ਹੱਥਾਂ ਦੇ ਉੱਤੇ ਲਾਈ ਜਾਂਦੇ, ਕਈ ਵਾਰੀ ਤਾਂ ਮੂੰਹ ਤੇ ਵੀ ਲਾ ਲੈਂਦੇ ਸੀਗੇ।
ਹੈਂ?
ਹਾਂ, ਤੇ ਦੇਖੋ ਜੀ, ਇਹ ਨੇ ਅਸੀਂ ਭਿੰਡੀਆਂ ਬਣਾ ਰਹੇ ਹਾਂ, ਪਰ ਪਹਿਲਾਂ ਭਿੰਡੀਆਂ ਦੀ ਜਰਾ ਕੁ ਜੇਕਰ ਇਹ ਕਰ ਲਿਆ ਜਾਵੇ ਤਾਂ ਭਿੰਡੀ ਬਣੇਗੀ ਬੜੀ ਸੁਆਦੀ।
ਹੈਂ?
ਭਿੰਡੀ ਬਹੁਤ ਸਵਾਦ।
ਕੋਈ ਜਾਦੂ ਹੈ?
ਜਾਦੂ ਨਹੀਂ ਹੈ। ਚਲੋ ਜੀ, ਹੁਣ ਬਣਾਓ ਜੀ ਆਪਣੇ ਕੰਮ ਤੇ।
ਨਹੀਂ, ਮੈਂ ਲਗਾਇਆ ਕਿਉਂ ਕਰਦੇ ਸੀ ਇਹ? ਕੀ ਮਤਲਬ ਇਹ ਕਲਾਕਾਰੀ ਕਾਹਦੀ ਸੀ?
ਕਲਾਕਾਰੀ ਗੇਮ ਹੀ ਹੈ।
ਵੀ ਕਿਹੜਾ ਕਰ ਸਕਦਾ?
ਨਹੀਂ, ਨਹੀਂ, ਗੇਮ ਸਾਡੀ ਪਤਾ ਕੀ ਸੀਗੀ?
ਹਾਂ।
ਸਾਡੀ ਤਾਂ ਗੇਮ, ਅੱਜ ਤਾਂ ਮੈਂ ਵੈਸੇ ਚਿਪਕਾਤੀਆਂ। ਸਾਡੀ ਗੇਮ ਬੰਦ ਹੈ? ਹਾਂ, ਅੱਛਾ, ਰੁਕ ਜਾ। ਤਾਂ ਸਾਡੀ ਗੇਮ ਪਤਾ ਕੀ ਸੀਗੀ ਵੀ ਕੌਣ ਵੱਧ ਤੋਂ ਵੱਧ ਲਗਾ ਸਕਦਾ ਹੈ, ਇੱਥੋਂ ਤੱਕ ਬਾਹਾਂ 'ਚ।
ਉਹੀ ਫਿਰ ਗੇਮ ਤਾਂ ਉਹੀ।
ਗੇਮ, ਹਾਂ। ਜਿੰਨੀਆਂ ਤੇ ਭਿੰਡੀਆਂ ਮੰਮੀ ਨੇ ਲਿਆਣੀਆਂ ਜਿਵੇਂ 2 ਕਿਲੋ, ਤੇ ਉਹਨਾਂ ਨੇ ਕੱਟਣਾ, ਜਣੇ ਅਸੀਂ ਭੈਣਾਂ ਪੰਜ, ਤੇ ਜੇ ਛੁੱਟੀ ਵਾਲਾ ਦਿਨ ਹੋਵੇ ਤੇ ਸਾਰਿਆਂ ਨੇ ਲਾਣੀ ਹੁੰਦੀ ਸੀਗੀ।
ਵਾਹ।
ਤੇ ਉਹ ਕਹਿੰਦੀ ਸੀ, "ਮੈਨੂੰ, ਮੈਨੂੰ, ਮੈਨੂੰ।" ਫਿਰ ਗਿਣਦੇ ਵੀ ਕਿੰਨੇ ਸਾਰਿਆਂ ਨਾਲੋਂ ਵੱਧ ਲਾਈਆਂ ਨੇ। ਠੀਕ ਹੈ, it was game. ਤੇ ਲਓ ਜੀ, ਭਿੰਡੀ ਵੀ ਖਾਓ ਤੇ ਗੇਮ ਵੀ ਕਰੋ।
ਤੇ ਗੇਮ ਵੀ ਖੇਡੋ।
ਲਓ, ਇਹ ਫਿਰ ਇੰਜ ਨਹੀਂ ਹੈ ਇਹ, ਕਿਉਂਕਿ ਇਹ ਚਿਪਕਦੀ ਹੈ ਨਾ, ਇਹ ਡਿੱਗਦੀਆਂ ਨਹੀਂ।
ਹਾਂ, ਇਹਦੇ ਚ ਉਹ ਹੁੰਦੀ ਹੈ ਨਾ ਚਿਪ ਲੇਸ ਹੁੰਦੀ ਹੈ।
ਲੇਸ ਹੁੰਦੀ ਹੈ ਨਾ। ਤੇ ਗਿਰਦੀਆਂ ਨਹੀਂ ਹੁੰਦੀਆਂ। ਅਸੀਂ ਇਸ ਤਰ੍ਹਾਂ ਕਰਕੇ, ਅਸੀਂ ਤਾਂ, ਹੁਣ ਤਾਂ ਮੈਨੂੰ ਪਤਾ ਨਹੀਂ ਹੈ ਹੋਏ ਨਾ ਹੋਏ, ਅਸੀਂ ਤਾਂ ਇੰਜ ਕਰਕੇ ਸਤਿ ਸ਼੍ਰੀ ਅਕਾਲ ਵੀ ਬੋਲ ਲੈਂਦੇ ਸੀਗੇ।
ਵਾਹ।
ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ, ਮਿਹਰਬਾਨੀ।
ਇਹ ਤਾਂ ਬੜੀ ਓਕੇ।